ਪਿੰਡ ਦੀ ਫਿਰਮੀ ਦੇ ਉੱਪਰ ਨਾ ਟੋਭਾ ਹੁੰਦਾ। ਟੋਭੇ ਦੇ ਨਾਲ ਇੱਕ ਹੁੰਦਾ ਨਲ ਲੱਗਿਆ ਹੋਇਆ, ਨਲਕਾ ਜਿਹਨੂੰ ਕਹਿ ਲਈਏ ਜਾਂ ਤਾਂ ਖੂਹ। ਖੂਹ ਦੇ ਵਿੱਚੋਂ ਪਿੰਡ ਦੀਆਂ ਔਰਤਾਂ ਆਰਾਮ ਨਾਲ ਪਾਣੀ ਕੱਢਦੀਆਂ ਅਤੇ ਆਪਣੇ ਭਾਂਡੇ 'ਚ ਪਾ ਕੇ ਘਰ ਨੂੰ ਲੈ ਜਾਂਦੀਆਂ। ਤਾਂ ਉੱਥੋਂ ਹੀ ਇੱਕ ਨੌਜਵਾਨ ਗੁਜ਼ਰਦਾ, ਤਾਂ ਉਸ ਇੱਕ ਪਾਣੀ ਭਰਦੀ ਔਰਤ ਨੂੰ ਕਹਿੰਦਾ ਵੀ ਮੈਨੂੰ ਪਾਣੀ ਦੀ ਤਲਬ ਹੋਈ ਆ, ਪਿਆਸ ਲੱਗੀ ਆ ਅਤੇ ਤੇਰੀ ਬਹੁਤ ਬਹੁਤ ਮਿਹਰਬਾਨੀ ਹੋਊਗੀ ਜੇ ਤੂੰ ਮੈਨੂੰ ਇੱਥੋਂ ਪਾਣੀ ਪਿਲਾ ਦੇਵੇਂ। ਤਾਂ ਔਰਤ ਕਹਿੰਦੀ ਆ ਵੀ ਹਾਂ, ਕੋਈ ਗੱਲ ਨਹੀਂ, ਪੀਓ ਪਾਣੀ। ਤਾਂ ਉਹ ਮੁਸਾਫਰ ਹੁੰਦਾ ਜਿਹੜਾ ਪਾਣੀ ਪੀਂਦਾ ਅਤੇ ਔਰਤ ਉਹਨੂੰ ਕਹਿੰਦੀ ਵੀ ਹੁਣ ਸ਼ਾਮ ਦਾ ਟਾਈਮ ਆ, ਤੁਸੀਂ ਮੇਰੇ ਨਾਲ ਘਰ ਨੂੰ ਚੱਲੋ, ਤੁਸੀਂ ਸਾਡੇ ਪਿੰਡ ਦੇ ਮਹਿਮਾਨ ਹੋ, ਵੀ ਰਾਤ ਕੱਟਿਓ, ਰੋਟੀ ਪਾਣੀ ਖਾਇਓ, ਸੁਬਾਹ ਆਪਦੀ ਯਾਤਰਾ 'ਤੇ ਜਿੱਥੇ ਤੁਸੀਂ ਜਾਣਾ ਲੰਘ ਜਿਓ। ਤਾਂ ਉਹ ਮੁਸਾਫਰ ਕਹਿੰਦਾ ਵੀ ਨਹੀਂ, ਜਾਣਾ ਤਾਂ ਮੈਂ ਕਿਤੇ ਦੂਰ ਆ, ਪਰ ਮੈਨੂੰ ਨਾ ਜਿੱਥੋਂ ਮੈਂ ਤੁਰਿਆ ਸੀ ਮੇਰੇ ਗੁਰੂ ਨੇ ਮੈਨੂੰ ਦੋ ਗੱਲਾਂ ਪੁੱਛਣ ਲਈ ਕਿਹਾ ਸੀ। ਤਾਂ ਮੈਂ ਤੁਹਾਨੂੰ ਦੋ ਗੱਲਾਂ ਨਹੀਂ ਪੁੱਛਦਾ, ਮੈਂ ਤੁਹਾਨੂੰ ਇੱਕ ਗੱਲ ਪੁੱਛਦਾ, ਤੁਸੀਂ ਮੇਰੀ ਇੱਕ ਗੱਲ ਦਾ ਜਵਾਬ ਦੇ ਦਿਓ। ਤਾਂ ਔਰਤ ਕਹਿੰਦੀ ਵੀ ਇੱਕ ਛੱਡ ਚਾਹੇ ਦੋਹੇ ਪੁੱਛ ਲੈ। ਤਾਂ ਉਹ ਕਹਿੰਦਾ ਵੀ ਨਹੀਂ, ਮੈਂ ਇੱਕੋ ਗੱਲ ਪੁੱਛੂੰ, ਤੁਸੀਂ ਮੇਰੀ ਇੱਕ ਗੱਲ ਦਾ ਜਵਾਬ ਦੇ ਦਿਓ ਤਾਂ ਜੋ ਮੈਨੂੰ ਪਤਾ ਲੱਗ ਸਕੇ। ਤਾਂ ਉਹ ਕਹਿੰਦੀ ਵੀ ਪੁੱਛ ਕੀ ਆ। ਤਾਂ ਉਹ ਪੁੱਛਦਾ, ਕਹਿੰਦਾ ਵੀ ਇੱਕ ਔਰਤ ਦਾ, ਧਿਆਨ ਨਾਲ ਸੁਣਿਓ, ਵੀ ਇੱਕ ਔਰਤ ਦਾ ਚਰਿੱਤਰ ਆ ਜਿਹੜਾ ਉਹ ਕਿੱਦਾਂ ਦਾ। ਤਾਂ ਇੰਨੀ ਕੁ ਗੱਲ ਕਹਿਣ ਦੀ ਦੇਰ ਸੀਗੀ, ਤਾਂ ਉਹ ਜਨਾਨੀ ਨੇ ਕੀ ਕੀਤਾ, ਫਟਾਫਟ ਰੌਲਾ ਪਾ ਤਾ, ਉੱਚੀ ਉੱਚੀ ਕੂਕਾਂ ਲੱਗ ਗਈ ਮਾਰਨ, ਕਹਿੰਦੀ ਵੀ ਮੈਨੂੰ ਬਚਾਓ, ਮੈਨੂੰ ਬਚਾਓ, ਮੈਨੂੰ ਬਚਾਓ। ਜਦੋਂ ਇੰਨਾ ਗਾਹ ਪਾਇਆ ਉਸਨੇ ਤਾਂ ਪਿੰਡ 'ਚੋਂ ਆਵਾਜ਼ ਸੁਣ ਕੇ ਲੋਕ ਭੱਜੇ ਆਏ ਵੀ ਕੋਈ ਅਣਹੋਣੀ ਹੋ ਚੱਲੀ ਉੱਥੇ ਜਾਂ ਹੋ ਗਈ। ਤਾਂ ਜਦੋਂ ਆਏ ਤਾਂ ਉਹ ਕਹਿੰਦੇ ਵੀ ਹਾਂ, ਕੀ ਹੋ ਗਈ, ਕੀ ਗੱਲ ਆ ਭਾਈ? ਤੀਵੀਂ ਨੂੰ ਪੁੱਛਦੇ ਨੇ ਲੋਕ ਪਿੰਡ ਦੇ ਆ ਕੇ। ਤਾਂ ਉਹ ਕਹਿੰਦੀ ਵੀ ਇਹ ਜਿਹੜਾ ਬੰਦਾ ਇਹਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ, ਮੈਨੂੰ ਤਾਰ ਤਾਰ ਕਰਤਾ, ਮੈਂ ਤੁਹਾਡੇ ਪਿੰਡ ਦੀ ਇੱਜ਼ਤ ਹਾਂ, ਮੈਂ ਤਾਂ ਮਰਨਾ, ਮੈਂ ਬਚ ਨਹੀਂ ਸਕਦੀ। ਤਾਂ ਉਹ ਜਿਹੜਾ ਭੱਦਰ ਪੁਰਸ਼ ਮਹਿਮਾਨ ਥਾ ਉਹ ਹੱਥ ਬੰਨ੍ਹ ਕੇ ਖੜ੍ਹ ਗਿਆ, ਕਹਿੰਦਾ ਮੈਂ ਤੈਨੂੰ ਕੀ ਕਿਹਾ, ਤੂੰ ਕੀ ਕਰੀ ਜਾਂਦੀ ਹੈ? ਮੈਂ ਤੈਨੂੰ ਔਰਤ ਦਾ ਚਰਿੱਤਰ ਪੁੱਛਿਆ, ਤੂੰ ਪੁੱਠੇ ਪਾਸੇ ਨੂੰ ਚੱਲ ਪਈ। ਵੀ ਇਹੀ ਤੇ ਇਹੀ ਮਰਾਵੇ, ਤੇਰਾ ਚਰਿੱਤਰ ਖੜ੍ਹਾ ਹੋ ਕੇ ਮੇਰਾ ਖਹਿੜਾ ਛੱਡ, ਮੈਂ ਤਾਂ ਪਾਣੀ ਦਾ ਘੁੱਟ ਪੀਤਾ, ਮੈਂ ਤਾਂ ਇੱਧਰ ਨੂੰ ਗਾਹਾਂ ਨੂੰ ਆਉਂਦਾ ਹੀ ਹੈ ਨਹੀਂ। ਤਾਂ ਉਹ ਕਹਿੰਦੀ ਵੀ ਨਹੀਂ, ਵੀ ਇਹਨੇ ਮੇਰੇ ਨਾਲ ਬਦਸਲੂਕੀ ਕੀਤੀ ਆ, ਮੈਂ ਬਚ ਨਹੀਂ ਸਕਦੀ। ਤਾਂ ਚਲੋ ਜੀ, ਉਹ ਲੋਕ ਕੀ ਕਰਦੇ ਨੇ, ਉਹਨੂੰ ਕੁੱਟ ਕੇ ਚਲੇ ਜਾਂਦੇ ਨੇ। ਤਾਂ ਉਹਦੇ ਸੱਟ ਇੰਨੀ ਕੁ ਜ਼ਿਆਦਾ ਮਾਰਦੇ ਨੇ, ਉਹ ਉੱਥੇ ਹੀ ਬੈਠਾ ਰਹਿੰਦਾ, ਉਹ ਤੋਂ ਉੱਠ ਨਹੀਂ ਹੁੰਦਾ। ਤਾਂ ਉਹ ਔਰਤ ਹੁੰਦੀ ਹੈ ਜਿਹੜੀ, ਉਹਨੂੰ ਵੇਲਾ ਕੁਵੇਲਾ ਜਿਹਾ ਕਰਕੇ ਰੋਟੀ ਪਾਣੀ ਦੇ ਜਾਂਦੀ ਹੈ, ਕਹਿੰਦੀ ਆ ਖਾ ਲਾ, ਮਰ ਜਾਏਗਾ ਇੱਥੇ, ਹਾਲੇ ਤਾਂ ਤੇਰਾ ਅੱਧਾ ਸਵਾਲ ਵੀ ਨਹੀਂ ਹੋਇਆ। ਤਾਂ ਉਹ ਹੱਥ ਬੰਨ੍ਹਦਾ ਉਹਦੇ ਮੂਹਰੇ, ਕਹਿੰਦਾ ਜਾ, ਮੈਂ ਤੇਰੇ ਤੋਂ ਬਹੁਤ ਦੁਖੀ ਹਾਂ, ਉਂਝੋਂ ਮੌਰ ਕਟਾ ਤੇ।
ਤਾਂ ਗੱਲ ਆ ਜਾਂਦੀ ਹੈ ਹੁਣ ਦੂਜੇ ਦਿਨ 'ਤੇ। ਜਦੋਂ ਦੂਜਾ ਦਿਨ ਹੁੰਦਾ ਤਾਂ ਉਹੀ ਔਰਤ ਫੇਰ ਪਾਣੀ ਭਰਨ ਆਉਂਦੀ ਆ। ਜਦੋਂ ਘੜੇ 'ਚ ਪਾਣੀ ਭਰਨ ਲੱਗਦੀ ਆ ਤਾਂ ਉਹ ਬੰਦੇ ਨੂੰ ਕਹਿੰਦੀ ਵੀ ਪਾਣੀ ਪੀਣਾ, ਤਾਂ ਉਹਨੂੰ ਪਾਣੀ ਪਿਲਾਉਂਦੀ ਆ ਬੁੱਕ ਨਾਲ ਇੱਦਾਂ ਕਰਕੇ। ਤਾਂ ਉਹ ਉੱਚੀ ਉੱਚੀ ਫੇਰ ਹਾਕਾਂ ਮਾਰਨ ਲੱਗ ਜਾਂਦੀ ਆ ਲੋਕਾਂ ਨੂੰ। ਤਾਂ ਉਹ ਫੇਰ ਡਰ ਜਾਂਦਾ, ਕਹਿੰਦਾ ਮੈਂ ਖੂਹ 'ਚ ਛਾਲ ਮਾਰਨੀ ਆ, ਤੂੰ ਕਿਉਂ ਕੁਟਾਈ ਜਾਂਦੀ ਆ ਮੈਨੂੰ, ਵੀ ਹੁਣ ਤਾਂ ਮੈਂ ਤੈਨੂੰ ਕੋਈ ਪੁੱਛਿਆ ਵੀ ਨਹੀਂ। ਤਾਂ ਉਹ ਜਦ ਦੇਖਦੀ ਆ ਵੀ ਪਿੰਡ ਦੇ ਲੋਕ ਫੇਰ ਭੱਜੇ ਆਏ, ਤਾਂ ਉਹ ਜਿਹੜਾ ਪਾਣੀ ਦਾ ਘੜਾ ਕੱਢਿਆ ਹੁੰਦਾ ਉਹਨੇ ਵਿੱਚੋਂ, ਉਹ ਸਾਰਾ ਹੀ ਘੜਾ ਆਪਦੇ ਉੱਪਰ ਡੋਲ੍ਹ ਲੈਂਦੀ ਆ। ਹੁਣ ਉਹ ਬੰਦਾ ਦੇਖ ਕੇ ਹੈਰਾਨ ਹੋ ਜਾਂਦਾ ਵੀ ਇਹਦੇ ਤਾਂ ਸਾਰੇ ਮੰਨ ਲਓ ਵੀ ਅੰਗ ਦਿਖਣ ਲੱਗ ਗਏ ਕੱਪੜਿਆਂ 'ਚ ਹੀ, ਕੱਪੜੇ ਗਿੱਲੇ ਹੋ ਗਏ, ਵੀ ਹੁਣ ਅੱਜ ਫੇਰ ਸਰਵਿਸ ਪੱਕੀ ਆ, ਵੀ ਇਹਨੇ ਤਾਂ ਫੇਰ ਕਟਾ ਤਾ। ਤਾਂ ਉਹ ਪਿੰਡ ਦੇ ਆਏ ਫਟਾਫਟ ਭੱਜੇ, ਕਹਿੰਦੇ ਭਾਈ ਹਾਂ ਕੀ ਹੋਇਆ? ਉਹ ਕਹਿੰਦੀ ਵੀ ਤੁਸੀਂ ਜੇ ਮੇਰੀ ਹਾਕ ਸੁਣਦੇ ਚਾਹੇ ਨਾ ਸੁਣਦੇ, ਹੁਣ ਤਾਂ ਕੋਈ ਚੱਕਰ ਨਹੀਂ ਤੀ, ਵੀ ਭਲਾ ਹੋਵੇ ਆਹ ਬੰਦੇ ਦਾ ਜਿਹੜਾ ਕੱਲ੍ਹ ਗਲਤ ਤਾ, ਅੱਜ ਇਹਨੇ ਆਪਣੀ ਚਾਹੇ ਭੁੱਲ ਬਖਸ਼ਾਉਣ ਦੇ ਮਾਰੇ ਨਹੀਂ ਮੇਰੀ ਜਾਨ ਬਚਾ ਲਈ, ਮੈਂ ਤਾਂ ਖੂਹ 'ਚ ਗਿਰ ਗਈ ਤੀ ਕਹਿੰਦੀ। ਉਹ ਕਹਿੰਦੇ ਅੱਛਾ, ਵੀ ਫੇਰ ਕੀ? ਕਹਿੰਦੀ ਇਹਨੇ ਆਪ ਮਾਰੀ ਖੂਹ 'ਚ ਛਾਲ, ਕੁਛ ਕੁ ਪਾਣੀ ਉਹਨੇ ਉਹਦੇ ਉੱਪਰ ਵੀ ਡੋਲ੍ਹਤਾ ਤਾ। ਕਹਿੰਦੀ ਵੀ ਆਹ ਦੇਖੋ ਇਹ ਵੀ ਗਿੱਲਾ ਹੋ ਗਿਆ, ਮੈਂ ਵੀ ਗਿੱਲਾ ਹੋ ਗਿਆ, ਨਾ ਹੁੰਦੀ ਕਹਿੰਦੀ ਕਿ ਇਹ ਭਾਈ ਨਾ ਹੁੰਦਾ ਮੈਂ ਤਾਂ ਨਹੀਂ ਤੀ ਖੂਹ 'ਚੋਂ ਨਿਕਲ ਸਕਦੀ, ਵੀ ਭਲਾ ਹੋਵੇ ਇਨਸਾਨ ਦਾ, ਵੀ ਮੈਂ ਕੱਲ੍ਹ ਵਾਲੀ ਗਲਤੀ ਵਾਸਤੇ ਚਾਹੇ ਇਹਨੇ ਹੋਈ ਹੈ ਚਾਹੇ ਜੋ ਮਰਜ਼ੀ, ਵੀ ਮੈਂ ਨਗਰ ਵੱਲੋਂ ਮਾਫੀ ਮੰਗਦੀ ਹਾਂ, ਵੀ ਇਹ ਬੰਦੇ ਕਰਕੇ ਮੈਂ ਜ਼ਿੰਦਗੀ ਜਿਊਣੀ ਅੱਜ ਦੀ ਘੜੀ। ਤਾਂ ਸਾਰਾ ਪਿੰਡ ਉਹ ਬੰਦੇ ਨੂੰ ਸ਼ਾਬਾਸ਼ ਦਿੰਦਾ, ਇੱਜ਼ਤ ਮਾਣ ਕਰਦਾ, ਧੁੱਪਾਂ ਲਿਜਾ ਕੇ ਅੱਗ ਉੱਗ ਬਾਲ ਕੇ ਉਹਨੂੰ ਸੁਕਾਉਂਦੇ ਨੇ, ਉਹਦਾ ਪਿੰਡ 'ਚ ਇੱਜ਼ਤ ਮਾਣ ਕਰਿਆ ਜਾਂਦਾ, ਮੰਨ ਲਓ ਵੀ ਸਨਮਾਨ ਕਰਦੇ ਨੇ ਪੈਸੇ ਟੁੱਕੜ ਨਾਲ, ਜੋ ਵੀ ਉੱਥੇ ਦੇ ਰੀਤੀ ਰਿਵਾਜ 'ਤੇ। ਤਾਂ ਉਹ ਜਦ ਰੋਟੀ ਪਾਣੀ ਉਹਨੂੰ ਖਵਾਉਂਦੇ ਨੇ ਬਹੁਤ ਵਧੀਆ ਇੱਜ਼ਤ ਮਾਣ ਨਾਲ, ਤਾਂ ਉਹ ਜਨਾਨੀ ਹੱਸਦੀ ਆ। ਤਾਂ ਉਹ ਖਿੜੇ ਮੱਥੇ ਜਿਹੇ ਹੱਸ ਕੇ ਪੁੱਛਦੀ ਆ ਉਹਨੂੰ, ਕਹਿੰਦੀ ਵੀ ਹੁਣ ਦੱਸ ਤੈਨੂੰ ਇੱਕ ਔਰਤ ਦਾ ਚਰਿੱਤਰ ਸਮਝ ਲੱਗੀ ਕੀ ਚੀਜ਼ ਆ? ਤਾਂ ਉਹ ਕਹਿੰਦਾ ਵੀ ਹਾਂ ਮੈਂ ਸਮਝ ਗਿਆ। ਤਾਂ ਉਹ ਕਹਿੰਦੀ ਵੀ ਕੀ ਸਮਝਿਆ? ਉਹ ਕਹਿੰਦਾ ਵੀ ਮੈਂ ਇਹ ਗੱਲ ਸਮਝ ਗਿਆ ਵੀ ਜੇ ਤਾਂ ਔਰਤ ਆਪਦੀ ਮਰਜ਼ੀ ਨਾਲ ਕਿਸੇ ਬੰਦੇ ਦੀ ਬੇਇੱਜ਼ਤੀ ਕਰਨ 'ਤੇ ਆਵੇ ਤਾਂ ਇਹ ਜ਼ਰੂਰੀ ਨਹੀਂ ਵੀ ਉਹ ਬੰਦੇ ਨੇ ਕੋਈ ਉਹਦੇ ਨਾਲ ਬਦਸਲੂਕੀ ਕੀਤੀ ਹੋਵੇ, ਉਹ ਉੱਦਾਂ ਵੀ ਉਹਦੀ ਬੇਇੱਜ਼ਤੀ ਕਰਾ ਸਕਦੀ ਆ। ਅਤੇ ਜੇ ਬੰਦੇ ਦੀ ਕਿਸੇ ਦੀ ਇੱਜ਼ਤ ਕਰਾਉਣ 'ਤੇ ਆਵੇ, ਫਿਰ ਜ਼ਰੂਰੀ ਨਹੀਂ ਵੀ ਉਹਦੇ ਵਾਸਤੇ ਉਹਨੇ ਕੋਈ ਚੰਗਾ ਕੰਮ ਕੀਤਾ ਹੋਵੇ, ਉਹ ਗੱਲਾਂ ਨਾਲ ਹੀ ਉਹਦੀ ਇੱਜ਼ਤ ਕਰਾ ਸਕਦੀ ਹੈ, ਗੱਲਾਂ ਨਾਲ ਬੇਇੱਜ਼ਤੀ ਕਰਾ ਸਕਦੀ ਆ। ਇੱਕ ਔਰਤ ਦਾ ਕਹਿੰਦੀ ਇਹ ਚਰਿੱਤਰ ਆ। ਬਾਕੀ ਹੁਣ ਦੁਨੀਆ ਕੁਛ ਸਮਝਦੀ ਆ, ਕੁਛ ਮਰਜ਼ੀ ਸਮਝੀ ਜਾਵੇ। ਇਹ ਜੋ ਮੈਂ ਕੱਲ੍ਹ ਦੀ ਢਟਵੈਰ ਰਚਿਆ ਸੀਗਾ, ਇਹ ਤੇਰੇ ਕੁਐਸਚਨ ਦਾ ਜਵਾਬ ਸੀਗਾ ਵੀ ਇਹ ਇੱਕ ਸਵਾਲ ਤਾਂ ਤੇਰਾ, ਦੂਜਾ ਕੀ ਆ? ਤਾਂ ਉਹ ਬੰਦਾ ਹੁੰਦਾ ਜਿਹੜਾ ਕਹਿੰਦਾ ਦੱਸਦਾ, ਦੱਸਣਾ ਕੀ, ਤਾਂ ਚੱਕਦਾ ਚੱਪਲਾਂ ਹੱਥ 'ਚ ਚੱਕ ਕੇ ਗੋਲੀ ਓ ਬਣ ਜਾਂਦਾ। ਕਹਿੰਦਾ ਭੈਣ ਗਾਲ ਨਿਕਲ ਗਈ ਤੀ, ਬਚ ਗਏ, ਕਹਿੰਦਾ ਹੱਡ ਬਚ ਗਏ। ਗੁਰੂ ਆ ਜਿਹੜਾ ਆਪੇ ਸਵਾਲਾਂ ਦੇ ਜਵਾਬ ਪੁੱਛਦਾ ਫਿਰੀ ਜਾਊਗਾ, ਮੌਤ ਦੇ ਮੂੰਹ 'ਚੋਂ ਨਿਕਲ ਕੇ ਆਇਆ। ਸੋ ਕਿੱਦਾਂ ਲੱਗੀ ਕਮੈਂਟ ਕਰ ਦਿਓ, ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਆ। ਮਿਲਦੇ ਹਾਂ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਕਨਸੈਪਟ 'ਤੇ, ਉਦੋਂ ਤੱਕ thank you all ਆ।